ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਹੈ ਮੰਨ ਲਓ। ਹਰ ਹਰ ਕਥਾ ਨਿਰਾਲੀ। ਹੁਣ ਗੁਰੂ ਤੇ ਕਹਿਣਾ ਮੰਨਣ ਦੀ ਗੱਲ ਕਰੇ, ਪਰ ਸਿੱਖ ਕਹਿੰਦਾ ਕਹਿਣਾ ਮੰਨਣਾ ਬੜਾ ਔਖਾ, ਗੁਰੂ ਪਾਤਸ਼ਾਹ ਕਹਿਣਾ ਕਿੱਥੋਂ ਮੰਨ ਲਈਏ ਤੁਹਾਡਾ, ਦੱਸੋ ਕਹਿਣਾ ਕਿੱਥੋਂ ਮੰਨ ਲਈਏ? ਜੇ ਗੁਰੂ ਪਾਤਸ਼ਾਹ ਤੁਹਾਡਾ ਕਹਿਣਾ ਮੰਨਣ ਲੱਗੇ ਨਾ, ਰਿਸ਼ਤੇਦਾਰ ਨਾਰਾਜ਼ ਹੋ ਜਾਂਦੇ ਨੇ, ਰਿਸ਼ਤੇਦਾਰ ਨਾਰਾਜ਼ ਹੋ ਜਾਂਦੇ ਨੇ। ਪੁੱਤ ਦਾ ਵਿਆਹ ਕਰਨਾ ਏ, ਜੇ ਹੁਣ ਸ਼ਰਾਬ ਹੀ ਨਾ ਪਿਆਈ ਤੇ ਰਿਸ਼ਤੇਦਾਰਾਂ ਨੇ ਨਾਰਾਜ਼ ਨਹੀਂ ਹੋ ਜਾਣਾ? ਉਹਨਾਂ ਨੇ ਕਹਿਣਾ ਵੀ ਸੁੱਕਾ ਸੁੱਕਾ ਹੀ ਕੰਮ ਕਰ ਲਿਆ। ਏਦਾਂ ਹੀ ਹੁੰਦਾ ਨਾ ਸਾਡੇ 'ਚ ਵੀ ਸੁੱਕਾ ਸੁੱਕਾ ਹੀ ਕਰ ਲਿਆ, ਤੇ ਹੋਰ ਤੁਸੀਂ ਡੁੱਬ ਕੇ ਮਰਨਾ ਉਹਦੇ ਵਿੱਚ, ਸੁੱਕਾ ਸੁੱਕਾ ਕਰ ਲਿਆ। ਇਹ ਕੀ ਗੱਲ ਹੁੰਦੀ ਬਈ? ਜੇ ਇੰਨਾ ਹੀ ਸੁੱਕਾ ਏ ਤੇ ਪਾਣੀ ਪੀ ਲਓ, ਜ਼ਿਆਦਾ ਗਲਾ ਸੁੱਕਦਾ ਪਿਆ ਤੁਹਾਡਾ। ਵੀ ਜ਼ਹਿਰ ਪੀਣਾ ਏ, ਜ਼ਹਿਰ ਨਾ ਪਿਆਇਆ ਜਾਵੇ ਤੇ ਕੰਮ ਸੁੱਕਾ ਸੁੱਕਾ ਏ। ਗੁਰੂ ਕੁਝ ਆਖੇ, ਗੁਰੂ ਆਖੇ ਅੰਮ੍ਰਿਤ ਪੀ ਲਓ, ਗੁਰੂ ਆਖੇ ਅੰਮ੍ਰਿਤ ਪੀ ਲਓ, ਤੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ ਆਖੇ ਗੁਰੂ ਪਾਤਸ਼ਾਹ ਅੰਮ੍ਰਿਤ ਨਹੀਂ ਪੀਣਾ, ਬਾਣੀ ਦਾ ਅੰਮ੍ਰਿਤ ਅਸੀਂ ਨਹੀਂ ਪੀ ਸਕਦੇ, ਅੱਜ ਤਾਂ ਸਾਨੂੰ ਕੁਝ ਹੋਰ ਚੰਗਾ ਲੱਗਦਾ, ਸਾਨੂੰ ਕੁਝ ਹੋਰ ਚੰਗਾ ਲੱਗਦਾ। ਇਹ ਦੁਨੀਆ ਦੇ ਲੋਕਾਂ ਦੀ ਵਿਚਾਰ ਹੋ ਸਕਦੀ ਹੈ। ਜੋਗੀ ਲੋਕ ਇਹ ਗੱਲ ਕਹਿੰਦੇ ਹੁੰਦੇ ਸੀ, ਜੋਗੀ ਲੋਕ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜਦੋਂ ਅਸੀਂ ਸ਼ਰਾਬ ਪੀਂਦੇ ਆ ਨਾ, ਸਾਡੀ ਸੁਰਤ ਜਿਹੜੀ ਉਹ ਟਿਕ ਜਾਂਦੀ ਹੈ। ਉਹ ਗੱਲ ਵੱਖਰੀ ਹੈ ਵੀ ਜਦੋਂ ਬੰਦੇ ਨੇ ਵੈਸੇ ਪੀਤੀ ਹੋਵੇ ਨਾ, ਉਹ ਦਿਮਾਗ ਹੀ ਬੰਦੇ ਦਾ ਕਿਸੇ ਹੋਰ ਪਾਸੇ ਨੂੰ ਹੁੰਦਾ, ਉਹਨੂੰ ਆਪ ਨੂੰ ਕੋਈ ਸਮਝ ਨਹੀਂ ਆ ਰਿਹਾ ਹੁੰਦਾ। ਉਹਨੂੰ ਜੋਗੀ ਲੋਕ ਕਹਿੰਦੇ ਨੇ ਸਾਡੀ ਸੁਰਤ ਟਿਕ ਗਈ ਹੈ। ਤੇ ਇਦਾਂ ਦੀਆਂ ਸੁਰਤਾਂ ਟਿਕਾਉਣ ਵਾਲੇ ਬਥੇਰੇ ਨੇ ਨਾ। ਆ ਤੁਸੀਂ ਵੇਖੋ ਸ਼ਰਾਬੀ ਬੰਦੇ ਦਾ ਹਾਲ ਕੀ ਹੁੰਦਾ, ਜਿਹੜਾ ਕਹਿੰਦਾ ਸੁੱਕਾ ਸੁੱਕਾ ਹੀ, ਉਹਦਾ ਹਾਲ ਪਤਾ ਕੀ ਹੈ ਵੀ ਜਦੋਂ ਟੱਲੀ ਹੋ ਕੇ ਆਇਆ ਹੁੰਦਾ ਨਾ ਘਰੇ, ਬੂਹਾ ਖੜਕਾਉਂਦਾ ਏ, ਤੇ ਬੂਹਾ ਪਤਾ ਕਿਹਨੇ ਖੋਲ੍ਹਿਆ? ਬੂਹਾ ਖੋਲ੍ਹਦੀ ਹੈ ਘਰ ਵਾਲੀ, ਉਹਦੀ ਪਤਨੀ ਨੇ ਬੂਹਾ ਖੋਲ੍ਹਿਆ ਵੀ ਆ ਗਿਆ ਮੇਰੇ ਸਿਰ ਦਾ ਸਾਈਂ, ਦਿਓ ਮੈਨੂੰ ਆਸ਼ੀਰਵਾਦ ਆ ਕੇ, ਕੋਈ ਭਲਾ ਕਰੂ ਮੇਰਾ। ਉਹਨੇ ਕਾਹਦਾ ਭਲਾ ਕਰਨਾ? ਬੂਹਾ ਖੜਕਾਇਆ, ਘਰ ਦੀ ਨੇ ਬੂਹਾ ਖੋਲ੍ਹਿਆ, ਪਤਾ ਇਹਨੇ ਕੀ ਕੀਤਾ? ਉਹਦੇ ਪੈਰੀਂ ਪੈ ਗਿਆ, ਕਹਿੰਦਾ ਮਾਤਾ ਜੀ ਅੱਜ ਬਖਸ਼ ਦਿਓ, ਅੱਗੇ ਤੋਂ ਗਲਤੀ ਨਹੀਂ ਕਰਦਾ। ਉਹ ਸ਼ਰਾਬ ਪੀਤੀ ਸੀ ਨਾ, ਉਹਨੂੰ ਪਤਾ ਨਹੀਂ ਲੱਗਾ ਵੀ ਮੇਰੀ ਘਰ ਦੀ, ਉਹਨੇ ਆਪਣੀ ਮਾਂ ਸਮਝ ਲਈ, ਉਹਨੇ ਆਪਣੀ ਮਾਂ ਸਮਝ ਲਈ। ਕਹਿੰਦਾ ਮਾਤਾ ਜੀ ਅੱਜ ਬਖਸ਼ ਦਿਓ, ਅੱਗੇ ਤੋਂ ਨਹੀਂ ਕਰਦਾ। ਉਹ ਘਰ ਦੀ ਨੇ ਆਖਿਆ ਇਹਨੇ ਪੀਤੀ, ਹੁਣ ਮੈਂ ਇਹਨੂੰ ਕੀ ਆਖਾਂ। ਉਹਨੇ ਅੰਦਰ ਵਾੜ ਲਿਆ ਉਹਨੂੰ, ਕੁੰਡੀ ਲਾਈ ਤੇ ਅਜੇ ਅੱਗੇ ਰਸੋਈ ਦੇ ਲਾਗੇ ਗਿਆ। ਰਸੋਈ ਦੇ ਲਾਗੇ ਜਾ ਕੇ ਮਾਂ ਖਲੋਤੀ, ਮਾਂ ਨੂੰ ਆਪਣੀ ਘਰ ਵਾਲੀ ਸਮਝ ਲਿਆ। ਉਹਨੂੰ ਪਤਾ ਕੀ ਕਹਿੰਦਾ? ਨਿੱਤ ਪੀ ਕੇ ਆਵਾਂਗਾ, ਤੂੰ ਕੌਣ ਹੁੰਨੀ ਹੈ ਮੈਨੂੰ ਰੋਕਣ ਵਾਲੀ? ਵੀ ਇਹ ਪੁੱਠਾ ਕੰਮ, ਇਹ ਸ਼ਰਾਬੀ ਬੰਦੇ ਦਾ ਹਾਲ ਹੈ।
ਇਹ ਸ਼ਰਾਬੀ ਬੰਦੇ ਦਾ ਹਾਲ ਹੈ। ਤੇ ਗੁਰੂ ਸਾਹਿਬ ਨੇ ਤਾਂਹੀਓ ਤਾਂ ਕਹਿ ਤਾ ਨਾ, ਜਿਤ ਪੀਤੈ ਮਤ ਦੂਰ ਹੋਏ। ਮੱਤ ਮੁੱਤ ਨਹੀਂ ਰਹਿ ਜਾਂਦੀ ਬੰਦੇ ਨੂੰ, ਫਿਰ ਪਤਾ ਨਹੀਂ ਲੱਗਦਾ ਵੀ ਕੀ ਹਾਲ ਹੈ। ਜਿਤ ਪੀਤੈ ਮਤ ਦੂਰ ਹੋਏ, ਮੱਤ ਤੇ ਕਿਤੇ ਦੂਰ ਭੱਜ ਗਈ, ਸਿਆਣਪ ਅਕਲ ਤੇ ਕਿਤੇ ਦੂਰ ਭੱਜ ਗਈ। ਤੇ ਗੁਰੂ ਕਹਿੰਦਾ ਭਲਿਆ ਅਕਲ ਲੈ ਲਾ। ਗੁਰੂ ਕਹਿੰਦਾ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਤੇ ਗੁਰੂ ਸਮਝਾ ਰਿਹਾ ਪਹਿਲਾਂ ਵਸਤ ਸਿੰਝਾਣ ਕੇ ਤਾਂ ਕੀਚੈ ਵਾਪਾਰ। ਕਹਿੰਦਾ ਪਹਿਲਾਂ ਪਰਖ ਕਰ ਲਿਆ ਕਰ ਭਲਿਆ ਹਰ ਇੱਕ ਚੀਜ਼ ਦੀ। ਵੈਸੇ ਜਿਨ੍ਹਾਂ ਨੇ ਸ਼ਰਾਬ ਬਣਾਈ ਨਾ, ਉਹ ਕਿੰਨੇ ਇਮਾਨਦਾਰ ਬੰਦੇ ਨੇ, ਉਹ ਕਿੰਨੇ ਇਮਾਨਦਾਰ ਬੰਦੇ, ਬੋਤਲ ਦੇ ਉੱਤੇ ਲਿਖ ਦਿੰਦੇ ਨੇ ਸਿਹਤ ਵਾਸਤੇ ਹਾਨੀਕਾਰਕ ਹੈ। ਤੇ ਪੀਣ ਵਾਲਾ ਕੌਣ ਹੋਇਆ ਫਿਰ? ਅੰਨਾ ਹੀ ਹੋਇਆ ਨਾ, ਉਹਨੂੰ ਅੰਨਾ ਹੀ ਆਖਾਂਗੇ ਨਾ ਵੀ ਜਿਹਨੂੰ ਨਜ਼ਰ ਨਹੀਂ ਆਉਂਦਾ। ਉਹ ਭਲਿਆ ਉਹ ਬਣਾਉਣ ਵਾਲੇ ਨੇ ਲਿਖ ਦਿੱਤਾ। ਤੁਸੀਂ ਵੇਖੋ ਦੁੱਧ ਦੀ ਥੈਲੀ ਵਿਕਦੀ ਹੈ ਜਾਂ ਕੋਈ ਬਿਸਕੁਟ ਦਾ ਪੈਕਟ ਵਿਕਦਾ ਹੈ, ਕੋਈ ਬ੍ਰੈਡ ਵਿਕਦੀ ਹੈ, ਜਦੋਂ ਵੀ ਤੁਸੀਂ ਲੈਣ ਵਾਸਤੇ ਜਾਓਗੇ ਨਾ, ਦੁਕਾਨਦਾਰ ਕੀ ਆਖਦਾ? ਬੜੀ ਵਧੀਆ ਚੀਜ਼ ਹੈ ਜੀ, ਲੈ ਜਾਓ। ਦੁੱਧ ਦੀ ਥੈਲੀ ਬੜੇ ਤਾਜ਼ਾ ਦੁੱਧ ਹੈ, ਲੈ ਜਾਓ। ਇਹ ਬ੍ਰੈਡ ਵੀ ਤਾਜ਼ੀ ਹੈ, ਇਹ ਬਿਸਕੁਟ ਨਵੇਂ ਆਏ ਨੇ, ਇਹ ਲੈ ਜਾਓ, ਬੜੀ ਵਧੀਆ ਚੀਜ਼ ਹੈ। ਤੇ ਜਦੋਂ ਸ਼ਰਾਬ ਦੇ ਠੇਕੇ ਤੇ ਜਾਓ, ਉੱਥੇ ਬੋਤਲ ਉੱਤੇ ਲਿਖਿਆ ਹੁੰਦਾ ਸਿਹਤ ਵਾਸਤੇ ਹਾਨੀਕਾਰਕ। ਠੇਕਿਆਂ ਦੇ ਉੱਤੇ ਵੀ ਕਈਆਂ ਉੱਤੇ ਲਿਖਿਆ ਹੁੰਦਾ ਸਿਹਤ ਵਾਸਤੇ ਹਾਨੀਕਾਰਕ ਹੈ। ਕਮਾਲ ਦੀ ਗੱਲ ਹੈ, ਜਦੋਂ ਵੈਸੇ ਕਈ ਵਾਰੀ ਬੰਦਾ ਦੁੱਧ ਲੈਣ ਜਾਂਦਾ ਨਾ ਜਾਂ ਬਿਸਕੁਟਾਂ ਦਾ ਪੈਕਟ ਲੈਣ ਜਾਂਦਾ, ਦੁਕਾਨਦਾਰ ਨੂੰ ਕਹਿੰਦਾ 1-2 ਰੁਪਈਏ ਘਟਾ ਲਾ। ਪਰ ਜਦੋਂ ਸ਼ਰਾਬ ਦੀ ਬੋਤਲ ਲੈਣ ਜਾਂਦਾ, ਜਿੰਨੇ ਦੀ ਉਹਨੇ ਆਖਣੀ ਨਾ ਓਨੇ ਦੇ ਕੇ ਆਉਣੇ ਉਹਨੂੰ। ਉਹ ਤੇ ਘਟਾਉਣ ਵਾਲੇ ਪਾਸੇ ਨੂੰ ਕੋਈ ਧਿਆਨ ਨਹੀਂ ਹੈ ਵੀ ਇੱਥੇ ਵੀ ਘਟਾ ਲਈਏ, ਨਹੀਂ, ਉੱਥੇ ਉਦਾਂ ਹੀ ਚੱਲਦਾ ਸਾਰਾ ਹਿਸਾਬ ਕਿਤਾਬ। ਤੇ ਆਪਣੀ ਮੱਤ ਲੋਕਾਂ ਨੇ ਦੂਰ ਕਰ ਲਈ ਇਸੇ ਤਰ੍ਹਾਂ, ਪਤਾ ਨਹੀਂ ਲੱਗਦਾ ਮਾਂ ਕੌਣ ਹੈ ਤੇ ਭੈਣ ਕੌਣ ਹੈ। ਤਾਈਓ ਤਾਂ ਤੁਸੀਂ ਵੇਖ ਲਓ ਇੰਟਰਨੈਟ ਉੱਤੇ ਕਿੰਨੀਆਂ ਵੀਡੀਓ ਐਸੀਆਂ ਪਈਆਂ ਹੋਈਆਂ ਵੀ ਸਾਡੇ ਜਿਨ੍ਹਾਂ ਬਜ਼ੁਰਗਾਂ ਨੇ, ਜਿਨ੍ਹਾਂ ਨੇ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਤੇ ਲੋਕਾਂ ਨੇ ਮਖੌਲ ਬਣਾਇਆ, ਵਿਆਹ ਦੇ ਉੱਤੇ ਨੱਚਦੇ ਪਏ ਨੇ ਸ਼ਰਾਬਾਂ ਪੀ ਪੀ ਕੇ ਤੇ ਨਾਗਿਨ ਡਾਂਸ ਕਰਨ ਲੱਗੇ ਹੋਏ ਨੇ ਡੀਜੇ ਦੇ ਉੱਤੇ ਚੜ੍ਹ ਕੇ। ਤੇ ਐਸੇ ਲੋਕ ਕਹਿੰਦੇ ਵੀ ਬਾਰੇ ਦੇ ਵਿੱਚ ਫਿਰ ਉਹ ਦੂਜੇ ਲੋਕ ਬਾਲੀਵੁੱਡ ਵਾਲੇ ਫਿਲਮਾਂ ਕਿਉਂ ਬਣਾਉਂਦੇ ਨੇ? ਉਹ ਤੇ ਆਪੇ ਬਣਾਉਣਗੇ, ਤੁਸੀਂ ਤੇ ਉਹਨਾਂ ਨੂੰ ਪੁੱਠੇ ਕੰਮ ਕਰਕੇ ਵਿਖਾ ਰਹੇ ਹੋ। ਤੁਸੀਂ ਤਾਂ ਉਹਨਾਂ ਨੂੰ ਪੁੱਠੇ ਕੰਮ ਕਰਕੇ ਵਿਖਾ ਰਹੇ ਹੋ। ਤੁਸੀਂ ਉਹਨਾਂ ਨੂੰ ਵਿਖਾਓ ਵੀ ਖਾਲਸਾ ਹੁੰਦਾ ਕੀ ਹੈ, ਸਿੱਖ ਕਿਹਨੂੰ ਕਹਿੰਦੇ ਨੇ। ਬਾਣੀ ਦੇ ਮੁਤਾਬਕ ਜਿੱਦਣ ਜੀਵਨ ਬਣ ਗਿਆ ਉਦਣ ਪਤਾ ਲੱਗਣਾ ਸੀ ਆਹ ਹੁੰਦਾ ਖਾਲਸਾ, ਜਿਹਦਾ ਜੀਵਨ ਬਾਣੀ ਦੇ ਮੁਤਾਬਕ ਹੈ। ਪਰ ਆਮ ਤੁਸੀਂ ਵੇਖ ਲਓ ਇਸ ਭਾਰਤ ਦੀ ਧਰਤੀ ਤੇ, ਮੈਂ ਕੀ ਆਖਾਂ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਹੈ। ਮੈਂ ਦਿੱਲੀ ਦਾ ਰਹਿਣ ਵਾਲਾ, ਜਦੋਂ ਕਈ ਵਾਰ ਦਿੱਲੀ 'ਚ ਮੈਟਰੋ ਚੱਲਦੀ ਹੈ ਤੇ ਮੈਟਰੋ ਦੇ ਵਿੱਚ ਸਫ਼ਰ ਕਰੀਦਾ ਨਾ, ਤੇ ਮੈਟਰੋ 'ਚ ਹਿੰਦੂ ਵੀਰ ਸਭ ਤੋਂ ਵੱਧ ਹੁੰਦੇ ਨੇ। ਤਾਂ ਕਈ ਵਾਰੀ ਉਹ ਸਾਨੂੰ ਸਵਾਲ ਕਰਦੇ ਨੇ ਵੀ ਤੁਸੀਂ ਵੀ ਡਰਿੰਕ ਕਰਦੇ ਹੋ, ਤੁਸੀਂ ਵੀ ਪੀਂਦੇ ਹੋ? ਉਹ ਸਾਨੂੰ ਪੁੱਛਦੇ ਨੇ। ਕਿਉਂ? ਕਿਉਂਕਿ ਉਹ ਪੱਗ ਬੰਨੀ ਵੇਖਦੇ ਨੇ। ਉਹਨਾਂ ਦੇ ਦਿਮਾਗ 'ਚ ਇਹ ਗੱਲ ਫਿੱਟ ਹੋ ਗਈ ਹੈ ਵੀ ਜਿਹੜੇ ਇਹ ਸਰਦਾਰ ਹੁੰਦੇ, ਜਿਹੜੇ ਇਹ ਸਿੱਖ ਹੁੰਦੇ ਨੇ, ਜਾਂ ਇਹ ਪੀਣ ਵਾਲੇ ਹੁੰਦੇ ਆ ਤੇ ਜਾਂ ਫਿਰ ਇਹ ਬੱਲੇ ਬੱਲੇ ਕਰਕੇ ਨੱਚਣ ਵਾਲੇ ਹੁੰਦੇ ਆ। ਬਸ ਉਹਨਾਂ ਨੂੰ ਦੋ ਗੱਲਾਂ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੇ ਬਾਰੇ 'ਚ ਪ੍ਰਚਲਿਤ ਹੋ ਚੁੱਕੀਆਂ ਨੇ, ਜਾਂ ਇਹ ਪੀਣ ਵਾਲੇ ਨੇ ਤੇ ਜਾਂ ਇਹ ਭੰਗੜੇ ਪਾਉਣ ਵਾਲੇ ਨੇ, ਬਸ, ਜਾਂ ਇਹ ਨਚਾਰ ਨੇ। ਮਾਰਸ਼ਲ ਕੌਮ ਜਿਹੜੀ ਸੀਗੀ, ਕਦੀ ਦੁਸ਼ਮਣਾਂ ਦਾ ਜਿਹੜੀ ਮੂੰਹ ਮੋੜ ਦਿਆ ਕਰਦੀ ਸੀ, ਅੱਜ ਉਹਦੀ ਪਛਾਣ ਸ਼ਰਾਬ ਤੋਂ ਤੇ ਆ ਨੱਚਣ ਟੱਪਣ ਤੋਂ ਹੋ ਰਹੀ ਹੈ, ਟਪੂਸੀਆਂ, ਬਾਂਦਰ ਟਪੂਸੀਆਂ ਮਾਰਨ ਤੋਂ ਹੋ ਰਹੀ ਹੈ। ਇਹ ਹਾਲ ਬਣ ਗਿਆ ਸਾਡੀ ਕੌਮ ਦਾ। ਇਹ ਪਤਾ ਕਿਉਂ ਹੋਇਆ? ਕਿਉਂਕਿ ਗੁਰੂ ਦੀ ਮੱਤ ਨਹੀਂ ਲਈ। ਬਣਨਾ ਸੀ ਖਾਲਸਾ, ਬਣ ਪਤਾ ਨਹੀਂ ਕੀ ਗਏ, ਬਣ ਪਤਾ ਨਹੀਂ ਕੀ ਗਏ। ਤੇ ਵੈਸੇ ਜਦੋਂ ਇਹ ਗੱਲਾਂ ਕਈ ਵਾਰ ਆਖੀਆਂ ਜਾਣ ਨਾ, ਕਈਆਂ ਨੂੰ ਕੌੜੀਆਂ ਬਹੁਤ ਲੱਗਦੀਆਂ, ਤਾਂ ਮੈਂ ਕਹਿੰਦਾ ਹੁੰਦਾ ਲੱਗਣੀਆਂ ਵੀ ਚਾਹੀਦੀਆਂ ਨੇ, 100 ਵਾਰ ਲੱਗਣ, 100 ਵਾਰ ਲੱਗਣ। ਕਿਉਂਕਿ ਜਿੱਥੇ ਜ਼ਖਮ ਹੁੰਦਾ ਹੈ ਨਾ, ਜਲਨ ਵੀ ਉੱਥੇ ਹੀ ਹੁੰਦੀ। ਜਦੋਂ ਦਵਾਈ ਲਾਈ ਜਾਵੇ ਨਾ, ਕਈ ਵਾਰੀ ਜਦੋਂ ਦਵਾਈ ਲਾਈ ਜਾਂਦੀ ਹੈ ਤੇ ਉਹ ਦਵਾਈ ਦੇ ਨਾਲ ਜਲਨ ਤੇ ਹੁੰਦੀ ਹੈ ਜਿੱਥੇ ਜ਼ਖਮ ਹੋਵੇ, ਪਰ ਬੰਦੇ ਨੂੰ ਪਤਾ ਹੁੰਦਾ ਹੈ ਵੀ ਇਸੇ ਦਵਾਈ ਨੇ, ਜਿਹੜੀ ਦਵਾਈ ਜਲਨ ਕਰਦੀ ਪਈ ਹੈ ਨਾ, ਇਸੇ ਦਵਾਈ ਨੇ ਮੇਰਾ ਇਲਾਜ ਵੀ ਕਰਨਾ ਹੈ। ਗੁਰਬਾਣੀ ਜਿਹੜੀ ਹੈ ਨਾ, ਇਹ ਦਵਾਈ ਹੈ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਦਵਾਈ ਜਦੋਂ ਇਹ ਜ਼ਖਮਾਂ ਦੇ ਉੱਤੇ ਲੱਗਦੀ ਹੈ ਨਾ, ਜਿਹਦੇ ਜੀਵਨ 'ਚ ਕਰਮਕਾਂਡ ਹੁੰਦੇ ਨੇ, ਆ ਪੁੱਠੇ ਕੰਮ ਹੁੰਦੇ ਨੇ, ਜਲਨ ਤਾਂ ਕਰਦੀ ਹੈ, ਪਰ ਭਲਿਆ ਇਸੇ ਦਵਾਈ ਨੇ ਤੇਰਾ ਇਲਾਜ ਕਰਨਾ ਹੀ, ਇਸੇ ਦਵਾਈ ਨੇ ਤੇਰਾ ਇਲਾਜ ਕਰਨਾ। ਹੋਰ ਇੱਥੇ ਕੁਝ ਨਹੀਂ ਤੈਨੂੰ ਤੇਰਾ ਕੋਈ ਇਲਾਜ ਕਰ ਸਕਦਾ, ਨਾ ਕਿਸੇ ਜੋਤਸ਼ੀ ਦੇ ਅੰਦਰ ਕੋਈ ਤਾਕਤ। ਅੱਜ ਮੈਂ ਬੱਸ ਦੇ ਉੱਤੇ ਆ ਰਿਹਾ ਸੀ ਤੇ ਪੋਸਟਰ ਲੱਗਾ ਇੱਕ, ਉਹ ਨਾਮ ਸੀ ਉਹਦਾ ਸਾਈਂ ਬਾਬਾ ਕੋਈ, ਉਹਦਾ ਪੋਸਟਰ ਲੱਗਾ ਹੋਇਆ, ਥੱਲੇ ਲਿਖਿਆ 3 ਘੰਟਿਆਂ ਦੇ ਵਿੱਚ ਆਪਣੇ ਦੁਸ਼ਮਣ ਨੂੰ ਤੜਪਦਾ ਹੋਇਆ ਵੇਖੋ, ਮੈਨੂੰ ਫੋਨ ਕਰੋ ਤੇ ਮੈਂ ਤੁਹਾਡੇ ਦੁਸ਼ਮਣ ਨੂੰ ਨਾ 3 ਘੰਟਿਆਂ 'ਚ ਤੜਫਾ ਦਿਆਂਗਾ, ਆਪਣੇ ਦੁਸ਼ਮਣ ਨੂੰ ਤੜਫਦਾ ਹੋਇਆ ਵੇਖੋ। ਇਹ ਲਾਈਨ ਇਦਾਂ ਹੀ ਲਿਖੀ ਸੀ ਬੱਸ ਦੇ ਵਿੱਚ, ਆ ਪਨ ਬੱਸ ਵਾਲਿਆਂ ਦੀ ਬੱਸ ਚੱਲਦੀ ਨਾ, ਉੱਥੇ ਅੰਦਰ ਪੋਸਟਰ ਲੱਗਾ ਸੀ ਉਹਦੇ ਵੀ 3 ਘੰਟਿਆਂ 'ਚ ਆਪਣੇ ਦੁਸ਼ਮਣ ਨੂੰ ਤੜਫਦਾ ਹੋਇਆ ਵੇਖੋ। ਤੇ ਮੈਂ ਸੋਚਣ ਡਿਆ ਸੀ ਬਾਬੇ ਦਾ ਕਰਾਂ ਨੰਬਰ ਨੋਟ, ਉਹ ਨਾ ਬੱਸ 'ਚ ਭੀੜ ਬੜੀ ਸੀ ਤੇ ਮੈਂ ਫੋਟੋ ਖਿੱਚ ਕੇ ਲਿਆਉਣੀ ਸੀ, ਤੇ ਮੈਂ ਸੋਚਣ ਡਿਆ ਸੀ ਵੀ ਇਹਨੂੰ ਫੋਨ ਕਰਾਂ ਤੇ ਫੋਨ ਕਰਕੇ ਇਹਨੂੰ ਆਖਾਂ ਵੀ ਜਿੰਨੇ ਵੀ ਆ ਪਖੰਡੀ ਸਾਧ ਤੁਰੇ ਫਿਰਦੇ ਨੇ, ਕਰ ਇਹਨਾਂ ਦਾ 3 ਘੰਟਿਆਂ 'ਚ ਕੁਝ। ਪਹਿਲਾਂ ਤਾਂ ਤੂੰ ਆਪਣਾ ਹੀ ਕਰ ਜਿਹਨੇ ਪੋਸਟਰ ਲਾਇਆ, ਵੀ ਤੂੰ ਵੀ ਤਾਂ ਗੰਦ ਹੀ ਪਾਇਆ ਇੱਥੇ। ਤੇ ਜਿੰਨੇ ਵੀ ਇਹ ਪਖੰਡੀ ਸਾਧ ਜਾਂ ਕਰਪਟ ਨੇਤਾ, ਪੰਜਾਬ ਭਰਿਆ ਹੀ ਪਿਆ, ਤੁਹਾਨੂੰ ਪਤਾ ਹੀ ਆ ਮੈਂ ਕੀ ਆਖਾਂ ਹੁਣ। ਜਿਨ੍ਹਾਂ ਨੂੰ ਫਕਰੇ ਕੌਮ ਦਿੱਤੇ ਉਹਨਾਂ ਦਾ ਬੇੜਾ ਗਰਕ ਹੋਇਆ ਪਿਆ ਅੱਜ ਦੇ ਟਾਈਮ 'ਚ ਹੈ। ਵੀ ਕੁਝ ਇਹਨਾਂ ਦਾ ਵੀ ਕੁਝ ਸਵਾਰ ਲਓ, ਇਹਨਾਂ ਜੇ ਤੁਹਾਡੇ 'ਚ ਇੰਨੀ ਤਾਕਤ ਹੈ ਤੜਫਾ ਲਓ ਇਹਨਾਂ ਨੂੰ ਫਿਰ। ਨੇਤੇ ਲੋਕ ਨੇ ਭਾਰਤ ਦੀ ਧਰਤੀ ਉੱਤੇ ਜਿੰਨੀ ਕਰਪਸ਼ਨ ਹੈ, ਸਰਕਾਰੀ ਦਫ਼ਤਰ ਦੇ ਵਿੱਚ ਬੈਠੇ ਹੋਏ ਲੋਕ ਜਿਹੜੇ ਉਹ ਰਿਸ਼ਵਤਾਂ ਲੈ ਰਹੇ ਨੇ, ਕੋਈ 3 ਘੰਟਿਆਂ 'ਚ ਕੋਈ ਇਹਨਾਂ ਦਾ ਵੀ ਕਰ ਦਿਓ, ਕੋਈ ਇਹਨਾਂ ਨੂੰ ਵੀ ਤੜਫਾ ਲਓ ਕੋਈ। ਪਰ ਨਹੀਂ, ਉਹ ਤੜਫਾਉਂਦੇ ਪਤਾ ਕਿੰਨਾਂ ਨੂੰ ਨੇ? ਉਹ ਤੁਹਾਡੇ ਵਰਗਿਆਂ ਨੂੰ ਤੜਫਾਉਂਦੇ ਨੇ ਜਿਨ੍ਹਾਂ ਨੇ ਤੜਫਣਾ ਆਪ ਚਾਹਿਆ ਹੈ। ਜਿਹੜਾ ਫੋਨ ਕਰੇਗਾ ਨਾ, ਜੋਤਸ਼ੀ ਨੇ ਕੁਝ ਨਾ ਕੁਝ ਐਸਾ ਕਹਿ ਦੇਣਾ ਵੀ ਤੜਫਾ ਹੀ ਦੇਣਾ। ਉਹ ਦੁਸ਼ਮਣ ਤੇ ਤੁਹਾਡਾ ਤੜਫੇ ਭਾਵੇਂ ਨਾ ਤੜਫੇ, ਉਹਨੇ ਤੁਹਾਨੂੰ ਜ਼ਰੂਰ ਤੜਫਾਉਣਾ ਜੇ। ਪਤਾ ਕਿਵੇਂ? ਮੰਨ ਲਓ ਕਿਸੇ ਭੈਣ ਨੇ ਫੋਨ ਕੀਤਾ, ਬੜੀ ਦੁਖੀ ਆ ਜੀ ਅੱਜ ਮੈਂ। ਉਹਨੇ ਪਤਾ ਕੀ ਕਹਿਣਾ? ਆ ਤੇਰੀ ਗੁਆਂਢਣ ਹੈ ਜਿਹੜੀ, ਇਹਨੇ ਕੁਝ ਕੀਤਾ ਹੀ, ਇਹਨੇ ਕੁਝ ਕੀਤਾ ਹੀ। ਬਸ ਇੰਨਾ ਕਹਿਣ ਦੀ ਦੇਰ ਹੈ, ਉਹ ਜਿਹੜੀ ਭੈਣ ਨੇ ਫੋਨ ਲਾਇਆ ਸੀ ਨਾ, ਜਿਹੜੀ ਭੈਣ ਨੇ ਫੋਨ ਲਾਇਆ ਸੀ, ਹੁਣ ਗਵਾਂਢਣ ਤੇ ਭਾਵੇਂ ਤੜਫੇ 3 ਘੰਟਿਆਂ 'ਚ ਨਾ ਤੜਫੇ, ਉਹਨੇ ਜ਼ਰੂਰ ਤੜਫੀ ਜਾਣਾ, ਇਹਨੇ ਕੀਤਾ, ਹੁਣ ਵੇਖੀਂ ਮੈਂ ਇਹਨੂੰ ਵੀ ਸਬਕ ਸਿਖਾਵਾਂਗੀ, ਹੁਣ ਮੈਂ ਵੀ ਇਹਦੇ ਨਾਲ ਇਦਾਂ ਹੀ ਕਰਨਾ। ਉਹ ਨਾਲ ਦੀ ਭਾਵੇਂ ਤੜਫੇ ਭਾਵੇਂ ਨਾ ਤੜਫੇ, ਉਹਨੇ ਤੁਹਾਨੂੰ ਜ਼ਰੂਰ ਤੜਫਾ ਦੇਣਾ ਹੈ। ਵੀ ਬੇੜਾ ਗਰਕ ਕਰ ਦਿੱਤਾ ਇਹਨਾਂ ਲੋਕਾਂ ਨੇ ਸਾਡੇ ਸਮਾਜ ਦਾ। ਇੱਥੇ ਸਿੱਧੀ ਸਾਦੀ ਵਿਚਾਰ ਗੁਰੂ ਪਾਤਸ਼ਾਹ ਨੇ ਦਿੱਤੀ ਸੀ। ਤੁਸੀਂ ਭਾਈ ਗੁਰਦਾਸ ਦਾ ਵਾਕ ਪੜ੍ਹਿਓ ਕਦੀ, ਕਿੱਡੀ ਪਿਆਰੀ ਵਿਚਾਰ ਦਿੱਤੀ ਉਹਨਾਂ ਨੇ। ਆਖਿਆ, ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਿਰਮਲ ਪੰਥ ਚਲਾਇਆ। ਨਿਰਮਲ ਦਾ ਮਤਲਬ ਕੀ ਹੁੰਦਾ? ਮੈਲ ਤੋਂ ਰਹਿਤ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੈਲ ਨਹੀਂ ਹੈ। ਪੰਥ ਦਾ ਮਤਲਬ ਹੁੰਦਾ ਰਸਤਾ, ਨਿਰਮਲ ਪੰਥ, ਪੰਥ ਦਾ ਮਤਲਬ ਹੈ ਰਸਤਾ। ਜਿੰਨੇ ਵੀ ਰਸਤੇ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਇਸ ਧਰਤੀ ਦੇ ਉੱਤੇ ਚੱਲਦੇ ਪਏ ਸੀ ਨਾ, ਉਹਨਾਂ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਮੈਲ ਭਰ ਚੁੱਕੀ ਸੀ। ਉਹ ਮੈਲ ਪਤਾ ਕਿਹੜੀ ਸੀ? ਕਿਤੇ ਵਹਿਮਾਂ ਭਰਮਾਂ ਦੀ ਮੈਲ, ਕਿਤੇ ਕਰਮਕਾਂਡਾਂ ਦੀ ਮੈਲ, ਕਿਤੇ ਜਾਤ ਪਾਤ ਦੀ ਮੈਲ, ਕਿਤੇ ਛੂਤ ਛਾਤ ਦੀ ਮੈਲ, ਕਿਤੇ ਵਿਕਾਰਾਂ ਦੀ ਮੈਲ। ਇਹ ਸਾਰੀ ਮੈਲ ਜਿਹੜੀ ਸੀ, ਉਹ ਹਰ ਇੱਕ ਪੰਥ ਦੇ ਵਿੱਚ ਜਿਹੜਾ ਰੱਬ ਤੱਕ ਪੁੱਜਣ ਦਾ ਪੰਥ ਬਣਾਇਆ ਸੀ, ਰਸਤਾ ਬਣਾਇਆ ਸੀ, ਕਿਤੇ ਨਾ ਕਿਤੇ ਕੋਈ ਨਾ ਕੋਈ ਮੈਲ ਜਿਹੜੀ ਸੀ ਉਹ ਭਰੀ ਪਈ ਸੀ। ਬਿਪਰਵਾਦ ਦੀ ਮੈਲ ਸੀ ਇੱਥੇ। ਪਰ ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ, ਮੈਂ ਇੱਕ ਨਿਰਮਲ ਪੰਥ ਤੋਰਾਂਗਾ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਮੈਲ ਨਹੀਂ ਹੋਵੇਗੀ, ਕਿਸੇ ਤਰ੍ਹਾਂ ਦੀ ਵੀ ਕੋਈ ਮੈਲ ਨਹੀਂ ਹੋਵੇਗੀ। ਤੇ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਿਰਮਲ ਪੰਥ ਤੋਰਿਆ, ਜਿਹਦੇ ਬਾਰੇ ਚ ਬਾਣੀ ਦੇ ਵਿੱਚ ਵੀ ਭਾਈ ਸੱਤਾ ਤੇ ਭਾਈ ਬਲਵੰਡ ਜੀ ਨੇ ਆਖਿਆ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਰਾਜ ਚਲਾਇਆ ਨਾ, ਉਹ ਬੜਾ ਕਮਾਲ ਦਾ ਸੀਗਾ। ਉਸ ਰਾਜ ਦੇ ਵਿੱਚ ਰਹਿਣ ਵਾਲੇ ਲੋਕ, ਉਹਨੂੰ ਭਾਵੇਂ ਰਾਜ ਕਹਿ ਲਓ, ਉਹਨੂੰ ਭਾਵੇਂ ਬੇਗਮਪੁਰਾ ਸ਼ਹਿਰ ਕਹਿ ਲਓ। ਭਗਤ ਰਵਿਦਾਸ ਜੀ ਨੇ ਆਖਿਆ ਨਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਹਿ ਠਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।